ਦੁੱਧ ਦਹੀਂ ਦਾ ਖਾਣਾ ਕਹਿੰਦਾ ਮੇਰਾ ਦੇਸ਼ ਹਰਿਆਣਾ।
ਹਾਂ ਰਾਜੂ ਸਹੀ ਆ।
ਸਤਿ ਸ੍ਰੀ ਅਕਾਲ, ਕਿਹੜੇ ਪਿੰਡੋਂ ਆਏ ਹੋ?
ਬੀੜ ਰਾਉਕਿਆਂ ਤੋਂ ਜੀ, ਜ਼ਿਲ੍ਹਾ ਮੋਗਾ ਹਾਂਜੀ ਹਾਂਜੀ
ਬੀੜ ਰਾਉਕੇ ਤੋਂ ਜ਼ਿਲ੍ਹਾ ਮੋਗਾ ਜਿੱਥੇ ਚੁਗਦੇ ਫਿਰਦੇ ਆ ਚੋਗਾ।
ਹਾਂਜੀ
ਲੈ ਵੀ ਮੋਗੇ ਦੇ ਵਿੱਚ ਹੀ ਖੜੇ ਆ ਅੱਜ ਹਾਂ
ਹਾਂ ਜੀ, ਹਾਂ ਜੀ, ਇੱਥੇ ਦੇ ਚੋਗਾ ਪਾਣੀ ਚੁਗਦੇ ਫਿਰਦੇ ਆ। ਤੇ ਬਾਈ ਜੀ ਕਿੰਨੇ ਸਥਾਨ ਤੇ ਜਿੱਤੀ ਅੱਜ?
ਤੀਜੇ ਨੰਬਰ ਤੇ ਆਈ ਹੈ
ਤੀਜੇ ਨੰਬਰ ਤੇ ਬਾਈ ਦੀ ਕੱਟੀ ਆਈ ਹੈ
ਤੀਜੇ ਨੰਬਰ ਤੇ ਆਈ ਹੈ ਬਾਈ ਦਿਖਾ ਦਿਓ ਮਾਰੇ ਕੱਟੀ ਦਿਖਾ ਦਿਓ ਸਾਈਡ ਤੇ
ਹਾਂਜੀ
ਕਿੰਨੀਆਂ ਅਹ, ਕੱਟੀਆਂ ਚੋਂ?
ਕਿੰਨੀਆਂ ਕੱਟੀਆਂ ਜੀ ਕੱਲ
110
110
110 ਕੱਟੀਆਂ ਜੀ ਤੀਜੇ ਨੰਬਰ ਤੇ ਆਈ ਹੈ
110 ਤੋਂ ਤੀਜੇ ਨੰਬਰ ਤੇ ਬਹੁਤ ਵੱਡੀ ਗੱਲ ਆ ਬਾਈ ਜੀ
ਹਾਂ ਇਹ ਬਹੁਤ ਵੱਡੇ ਸਥਾਨ ਤੇ ਪਹੁੰਚੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕੱਟੀ ਪਹਿਲੇ ਨੰਬਰ ਤੇ ਤੇਰੀ ਫਸਟ ਹੋਇਆ ਕਰੂਗੀ
ਆਪਾਂ ਉੱਧਰ ਜਾ ਕੇ ਖੜ
ਹਾਂਜੀ
ਕਿਉਂਕਿ ਕੱਟੀ ਦੀ ਤਸਵੀਰ ਬਹੁਤ ਸੋਹਣੀ ਹੈ, ਸਿੰਗੀ ਬਹੁਤ ਸੋਹਣੀ ਹੈ ਤੇ ਮੱਥਾ ਬਹੁਤ ਸੋਹਣਾ ਹੈ ਪਿੱਛਾ ਵਾਲਾ ਚੌੜਾ ਹੈ ਤੇ ਪਿੱਛਾ
ਬਾਕੀ ਸਾਊ ਆ ਨਾ
ਇਹ ਉਮਰ ਵੀ ਸਾਰੀ ਇਹਦੀ 23ਵਾਂ ਮਹੀਨਾ ਲੱਗਿਆ ਵਾ
ਚੌੜਾ ਹੈ।
23ਵਾਂ ਮਹੀਨਾ ਹੈ
ਹਾਂ, ਗੱਭਣ 6ਵਾਂ ਮਹੀਨਾ ਲੱਗਿਆ ਵਾ ਇਹਨੂੰ ਪੰਜਾਂ ਮਹੀਨਿਆਂ ਦੀ ਗੱਭਣ ਆ 6ਵਾਂ ਲੱਗਿਆ।
ਪੰਜਾਂ ਮਹੀਨੇ ਦੀ ਜੀ ਕਹਿੰਦਾ ਗੱਬਣ ਹੈ ਛੇਵਾਂ ਹੁਣ ਲੱਗਿਆ ਹੈ।
ਗੱਬਣਾ
ਹਾਂਜੀ ਹਰਿਆਣੇ ਦੇ ਸਰਕਾਰੀ ਸੀਵਨ ਦੀ ਹੈ 1470 ਦਾ।
ਅੱਛਾ ਜੀ ਹਰਿਆਣੇ ਦੇ 24 ਸੀਵਨ ਦੀ ਹੈ।
ਹਾਂਜੀ ਹਾਂਜੀ, ਬੁਲਟ ਤੋਂ ਗੱਭਣ ਹੈਗਾ।
1370 ਦੀ ਅੱਛਾ, ਤੇ ਪਿੱਛਾ ਪੁੱਛਾ ਬਹੁਤ ਚੌੜਾ ਜੀ ਕੱਟੀ ਦਾ ਮੁੰਡੇ
ਦਿਖਾ ਦਿਓ ਸਾਰੀ ਦਿਖਾ ਦਿਓ ਕੱਟੀ
ਦਿਖਾ ਦੇ ਬਈ ਦਿਖਾ ਦੇ
ਵੇਲ ਦੀ ਵੀਡੀਓ
ਉੱਪਰ ਦੀ ਹੋਇਆ, ਉੱਪਰ ਦੀ ਹੋਇਆ
ਬਾਕੀ ਤੇਰੀ ਕੱਟੀ ਸਾਊ ਬਹੁਤ ਹੈ ਯਾਰ ਜਿਹਨੂੰ ਤਾਂ ਜਵਾਕ ਖਿੱਚੀ ਫਿਰੀ ਜਾਣ।
ਸਾਊ ਬਹੁਤ ਆ ਹੋਇਆ ਬੁੱਟੇ ਖਾਂ
ਸੱਟ ਮਾਰਨ ਵਾਲੀ ਨਹੀਂ ਹੈਗੀ ਇਹ। ਹੈ ਜੀ।
ਪਹਿਲੇ ਸੂਏ ਆ ਵੀਰੇ ਨਾ ਪਹਿਲੇ ਸੂਏ ਆ
ਬਰੀਡਾ ਹਾਂ ਬਰੀਡ ਕਰਕੇ
ਇਹ ਨਹੀਂ ਹਾਂ ਬਰੀਡ ਨੂੰ ਆਪਾਂ ਉਹੀ ਨਹੀਂ ਰੋਂਦੇ ਚੰਗੇ ਝੋਟਿਆਂ ਨੂੰ, ਚੰਗੀਆਂ ਮੈਸਾਂ ਨੂੰ, ਪਰ ਸਾਡੇ ਲੋਕਾਂ ਨੇ ਇਹ ਗਮਾਤੀ।
ਸਹੀ ਗੱਲ ਹੈ
ਹਰਿਆਣੇ ਦੇ ਵਿੱਚ ਵਗ ਜਾ, ਇੱਕ ਇੱਕ ਚੌਧਰੀ ਦੇ ਘਰੇ ਸੌ ਸੌ ਮੈਂ ਜ਼ਰੂਰ ਖੜੀ ਹੋਣੀ, ਕਿਉਂਕਿ ਉਹ ਦੋ ਦੋ ਕਿੱਲੇ ਚਰੀ ਦੇ ਬੀਜਦੇ ਨੇ ਬਾਈ, ਕੰਮੇ ਮੈਸਾਂ ਤੇ ਕਰਦੇ ਨੇ ਜੇ ਫਸਲ ਘੱਟ ਹੋ ਜੇ। ਦੁੱਧ ਦਹੀਂ ਦਾ ਖਾਣਾ ਕਹਿੰਦਾ ਮੇਰਾ ਦੇਸ਼ ਹਰਿਆਣਾ।
ਹਾਂ ਰਾਜੂ ਸਹੀ ਆ।
ਇਹ ਬਾਈ ਮੈਸਾਂ ਵੀ ਜ਼ਿਮੀਂਦਾਰ ਹਰਿਆਣੇ ਦੀ ਪਾਲ ਗਏ। ਅੱਜ ਉਹਨਾਂ ਦੇ ਸ਼ੌਂਕ ਨੂੰ ਦੇਖਦੇ ਹੋਏ ਸਾਡੇ ਇਹੋ ਜਿਹੇ ਪੰਜਾਬੀ ਮੁੰਡਿਆਂ ਨੂੰ ਸ਼ੌਂਕ ਜਾਗ ਗਏ ਮੇਲਿਆਂ ਦੇ, ਤੇ ਮੇਲੇ ਸਾਡੇ ਬਾਈਆਂ ਨੇ, ਸਨੀ ਵਰਗਿਆਂ ਨੇ ਦਿਖਿਆ ਤੇ ਸਾਨੂੰ ਵੀ ਦੁਨੀਆਦਾਰੀ ਇੱਥੇ ਜੇ ਵਸਦੀ ਹੈ, ਸ਼ੌਂਕ ਪੈਦਾ ਕਰਾ ਤੇ
ਸਹੀ ਗੱਲ ਹੈ ਸਹੀ ਗੱਲ
ਹਾਂਜੀ
ਤੇ ਬਾਈ ਤੇਰਾ ਨੰਬਰ ਬੋਲੀ।
98783 64790।
ਦੁਬਾਰੇ ਫਿਰ ਬੋਲੋ।
98783 64790।
ਕੀ ਨਾਮ ਹੈ ਜੀ?
ਅੰਗਰੇਜ਼ ਸਿੰਘ ਬੀੜ ਰਾਓ
ਅੰਗਰੇਜ਼ ਸਿੰਘ ਹੈ ਵੀ ਅੰਗਰੇਜ਼ ਪੂਰਾ ਤੇਜ਼।
ਹਾਂ
ਸਤਿ ਸ੍ਰੀ ਅਕਾਲ ਜੀ, ਧੰਨਵਾਦ
ਲਓ ਬਾਈ
ਧੰਨਵਾਦ
ਮਹਾਰਾਜ ਨੂੰ ਤਰੱਕੀਆਂ ਬਖਸ਼ੇ ਕਰਮ ਵਾਲੀ ਇਹਦੀ ਮਾਂ ਦਾ ਰਿਕਾਰਡ ਆ
ਇਹਦੀ ਮਾਂ ਦਾ ਰਿਕਾਰਡ ਦੱਸੀ ਦੁੱਧ ਦਾ।
20 ਕਿਲੋ ਦੁੱਧ ਦਾ ਰਿਕਾਰਡ ਹੈ ਜੀ
20 ਕਿਲੋ ਦਾ ਜੀ।
ਦੋਏ ਟਾਈਮ ਦਾ?
20 ਕਿਲੋ
ਹਾਂਜੀ
ਹਾਂਜੀ।
ਫਿਰ ਤਾਂ ਬਹੁਤ ਦੁੱਧ ਕੱਢੇ ਯਾਰ ਇਹਦੀ ਮਾਂ ਨੇ।
ਆਪੇ ਗਾਂ ਚ ਚੰਗੇ ਸੀਮਨ ਦੀ ਇਹ ਬਹੁਤ ਕੱਢੂਗੀ ਰਿਕਾਰਡ ਆਪ ਪੈਦਾ ਕਰ
ਉਹ ਤਾਂ ਗੱਲ ਛੱਡ ਯਾਰ, ਜਈਆਂ ਹੀ ਮਾਵਾਂ ਹੋਈਆਂ ਹੀ ਜਾਈਆਂ
ਹਾਂਜੀ
ਹਾਂ
ਇਹ ਵੀ ਕੱਢੂਗੀ, ਵੱਧ ਕੇ ਕੱਢੂਗੀ।
ਹਾਂਜੀ।
ਹਾਂ।
ਹਾਈਟ ਹੋਰ ਉੱਚੀ ਹੋਊ ਵੀਰੇ ਜੀ ਹਾਂ
ਹਾਂਜੀ ਇਹ ਤਾਂ
ਹਾਂਜੀ ਪੂਰੀ
ਜਾਊਗੀ
ਖੀਰੀ ਹੈ ਬਾਈ।
ਉੱਚੀ ਹੋਊਗੀ
ਹਜੇ ਤਾਂ ਖੀਰੀ ਹੈ।
ਖੀਰੀ ਆ ਨਾ ਇਹ ਤਾਂ
ਖੀਰੀ ਹੈ ਜੀ ਇਹ ਤਾਂ ਪਤੰਦਰਾ ਦੋ ਦੰਦ ਵੀ ਨਹੀਂ ਹੋਈ ਹਜੇ ਇਹ
ਹਾਂਜੀ। ਹਾਂਜੀ ਕੱਲ ਖੀਰੀਆਂ ਚ ਜਿੱਤੀ ਆ।
ਕੱਲ ਖੀਰਾਂ ਚ ਪਾਈ ਸੀ 110 ਚ
ਕਮਾਲ ਕਰਦੀ ਝੋਟੀ, ਵਧੀਆ ਨੰਬਰਾਂ 'ਚ ਜਿੱਤ ਗਈ 100 ਝੋਟੀ ਚੋਂ ਤੀਸਰੇ
ਹਾਂਜੀ
110 ਚ ਹਾਂਜੀ।
ਨੰਬਰ ਤੇ ਆ ਗਈ।
ਠੀਕ ਹੈ ਰਾਜੂ ਵੀਰ
ਬਹੁਤ ਵਧੀਆ ਰਿਜ਼ਲਟ ਲਿਆ ਤਾਂ ਵੀਰੇ, ਧੰਨਵਾਦ ਬਾਈ।
ਬਈ ਮੋਹਰਾ ਨਸਲ ਤੋਂ
ਮੋਰਾ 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 ਜੀ
ਹਾਂਜੀ ਮੋਹਰਾ
ਦੇਖ ਸਕਦੇ ਹੋ ਬਾਈ।
ਮੋਰਾ ਜੀ ਮੋਰਾ।